ਆਹ ਵੇਖੋ ਤੁਸੀਂ ਕਿਵੇਂ 4 ਲੱਖ ਦਾ ਮਾਲ ਚੱਕੀ ਫਿਰਦੇ ਆ ਦੋ ਤਿੰਨ ਜਣੇ। ਉਹ ਦੱਸ ਦਈਏ ਕਿ ਇਹ ਚੋਰ ਹੈ ਔਰ ਚੋਰਾਂ ਵੱਲੋਂ ਇੱਕ ਦੁਕਾਨ ਦੇ ਉੱਤੋਂ 4 ਲੱਖ ਦਾ ਮਾਲ ਚੋਰੀ ਕੀਤਾ ਗਿਆ। ਰੈਡੀਮੇਡ ਜੈਕਟਾਂ ਚੋਰੀ ਕੀਤੀ ਗਈਆਂ, ਰੈਡੀਮੇਡ ਪੈਂਟਾਂ ਚੋਰੀ ਕੀਤੀ ਗਈਆਂ। ਔਰ ਦੱਸ ਦਈਏ ਕਿ ਇੱਕ ਕਹਾਵਤ ਬਣੀ ਸੀ ਕਿ ਰਾਤ ਬਣੀ ਹੈ ਚੋਰਾਂ ਤੇ ਆਸ਼ਕਾਂ ਲਈ, ਤਾਂ ਰਾਤ ਦੇ ਸਮੇਂ ਚੋਰ ਕਿਵੇਂ 4 ਲੱਖ ਦਾ ਮਾਲ ਬੋਰਿਆਂ 'ਚ ਬੰਨ੍ਹ ਕੇ ਲਈ ਜਾ ਰਿਹਾ ਔਰ ਉਸ ਦੁਕਾਨਦਾਰ ਦੇ ਉੱਤੇ ਕੀ ਬੀਤ ਰਹੀ ਹੋਵੇਗੀ ਜਿਸ ਨੇ ਬੜੀ ਮਿਹਨਤ ਕਰਕੇ ਦੁਕਾਨ ਬਣਾਈ ਔਰ ਇਹ ਸਮਾਨ ਇਕੱਠਾ ਕੀਤਾ, ਕਈ ਜਗ੍ਹਾ ਤੋਂ ਪੈਸੇ ਵਿਆਜ ਤੇ ਚੱਕੇ ਹੋਣਗੇ। ਔਰ ਵੇਖੋ ਤੁਸੀਂ ਹਾਲਾਤ ਚੋਰਾਂ ਦੇ ਕੀ ਆ ਦੀਨਾ ਨਗਰ ਦੇ ਵਿੱਚ ਹੈ। ਔਰ ਦੱਸਦੇ ਆ ਕਿ ਪੁਲਿਸ ਦੀ ਗੱਡੀ ਬਾਹਰ ਲੰਘ ਰਹੀ ਸੀ ਔਰ ਇਹ ਅੰਦਰ ਉਸ ਵੇਲੇ ਬੈਠੇ ਹੋਏ ਸੀ, ਜਿਵੇਂ ਜਿਵੇਂ ਸੀਸੀਟੀਵੀ ਦਾ ਟਾਈਮ ਮੈਚ ਖਾ ਰਿਹਾ। ਪੁਲਿਸ ਨੇ ਹੂਟਰ ਤਾਂ ਮਾਰਿਆ, ਪੁਲਿਸ ਰਾਤ ਦਿਨ ਤਫਤੀਸ਼ ਕਰ ਰਹੀ ਆ, ਲੇਕਿਨ ਚੋਰ ਜਿਹੜੇ ਆ ਉਹ ਅਜੇ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਘੁੰਮ ਰਹੇ ਆ ਔਰ ਬਹੁਤ ਸਾਰੇ ਪੁਲਿਸ ਫੜ ਵੀ ਰਹੀ ਆ। ਤੁਸੀਂ ਪੂਰੀ ਗੱਲਬਾਤ ਸੁਣੋ ਔਰ ਵੀਡੀਓ ਸ਼ੇਅਰ ਜ਼ਰੂਰ ਕਰਿਓ। ਆ ਦੱਸ ਦਈਏ ਕਿ ਰਾਤ ਦੀ ਘਟਨਾ ਔਰ ਬਾਰਿਸ਼ ਵੇਲੇ ਦੀ ਘਟਨਾ, ਔਰ ਜਦੋਂ ਪੁਲਿਸ ਦੀ ਗੱਡੀ ਬਾਹਰ ਦੀ ਲੰਘਦੀ ਆ ਤਾਂ ਅੰਦਰ ਚੋਰ ਜਿਹੜੇ ਆ ਉਸ ਵੇਲੇ ਆਪਣਾ ਹੱਥ ਸਾਫ਼ ਕਰ ਰਹੇ ਹੁੰਦੇ ਆ। ਔਰ ਦੁਕਾਨਦਾਰੀ ਦੇ ਵਿੱਚੋਂ ਜਦੋਂ ਕੋਈ ਆਪਣੇ ਰੁਜ਼ਗਾਰ ਵਾਸਤੇ ਦੁਕਾਨਦਾਰੀ ਖੋਲ੍ਹਦਾ ਹੈ ਤਾਂ ਦੁਕਾਨ ਦੇ ਅੰਦਰ ਤੁਸੀਂ ਮੰਨਦੇ ਹੋਵੋਗੇ ਕਿ ਸਮਾਨ ਹੁੰਦਾ ਹੈ। ਕੱਪੜਾ ਸੀਗਾ, ਰੈਡੀਮੇਡ ਕੱਪੜਾ, ਔਰ ਚੋਰਾਂ ਵੱਲੋਂ ਹੱਥ ਸਾਫ਼ ਕੀਤਾ ਗਿਆ, ਨੁਕਸਾਨ ਕੀਤਾ ਗਿਆ। ਔਰ ਤਸਵੀਰਾਂ ਤੁਹਾਨੂੰ ਵਿਖਾ ਦਈਏ ਕਿ ਕਿੰਨਾ ਨੁਕਸਾਨ ਹੋਇਆ। ਆ ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਅੱਗੇ ਹੋ ਕੇ ਵਿਖਾਈਆਂ ਜਾਣ ਕਿ ਕਿੰਨਾ ਨੁਕਸਾਨ ਹੋਇਆ। ਔਰ ਪੁਲਿਸ ਦੀ ਗੱਡੀ ਦੀ ਗਸ਼ਤ ਦੀ ਗੱਲ ਕਰੀਏ ਤਾਂ ਗਸ਼ਤ ਜ਼ਰੂਰ ਹੁੰਦੀ ਹੈ, ਲੇਕਿਨ ਕਿਤੇ ਨਾ ਕਿਤੇ ਜਾ ਕੇ ਚੋਰ ਜਿਹੜੇ ਆ ਮੌਕਾ ਵੇਖਦੇ ਆ ਕਿ ਗੱਡੀ ਕਦੋਂ ਆਉਂਦੀ ਆ ਤਾਂ ਕਦੋਂ ਲੰਘ ਜਾਂਦੀ ਆ। ਜਦੋਂ ਹੂਟਰ ਆਵਾਜ਼ ਦਿੰਦਾ ਤਾਂ ਚੋਰ ਅੰਦਰ ਬੈਠ ਜਾਂਦੇ ਆ, ਤਾਂ ਫੇਰ ਸਮਾਨ ਲੈ ਕੇ ਨਿਕਲ ਜਾਂਦੇ ਆ। ਔਰ ਆਹ ਹਾਦਸਾ ਬਹੁਤ ਵੱਡਾ ਹੈ ਔਰ ਪਤਾ ਨਹੀਂ ਕਿੰਨੇ ਲੱਖਾਂ ਦਾ ਨੁਕਸਾਨ ਹੋ ਗਿਆ। ਔਰ ਆਏ ਦਿਨ ਕੋਈ ਨਾ ਕੋਈ ਚੋਰੀ ਜਿਹੜੀ ਆ ਉਹ ਹੁੰਦੀ ਰਹਿੰਦੀ ਆ। ਔਰ ਪੁਲਿਸ ਦੀ ਨਫਰੀ ਘੱਟ ਹੋਣ ਕਰਕੇ ਬਹੁਤ ਸਾਰੇ ਨਾਕਿਆਂ ਦੀ ਘਾਟ ਹੈ, ਬਹੁਤ ਸਾਰੀਆਂ ਗਸ਼ਤਾਂ ਦੀ ਘਾਟ ਹੈ ਔਰ ਬਹੁਤ ਸਾਰੀ ਪੁਲਿਸ ਜਿਹੜੀ ਆ ਉਹ ਭਰਤੀਆਂ ਬੰਦ ਹੋਣ ਕਰਕੇ ਪੁਲਿਸ ਘੱਟ ਹੈ। ਔਰ ਬਹੁਤ ਸਾਰੇ ਕੰਮ ਜਿਹੜੇ ਆ, ਬਹੁਤ ਜ਼ਿਆਦਾ ਕੰਮ ਪੁਲਿਸ ਦੇ ਉੱਤੇ ਥੋਪੇ ਗਏ ਆ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੰਮ ਹੈ, ਪੁਲਿਸ ਦੀ ਜ਼ਿੰਮੇਵਾਰੀ ਬਣ ਗਈ ਆ। ਔਰ ਹੁਣ ਚੋਰੀ ਦੀ ਗੱਲ ਕਰੀਏ ਕਿ ਇੱਥੇ ਪੁਲਿਸ ਨੇ ਆਪਣੀ ਗਸ਼ਤ ਤਾਂ ਟਾਈਮ ਨਾਲ ਕਰੀ ਆ, ਲੇਕਿਨ ਚੋਰ ਉਹਨਾਂ ਨੂੰ ਚਕਮਾ ਦੇ ਗਏ ਆ। ਔਰ ਗੱਲ ਕਰਦੇ ਆ ਦੁਕਾਨਦਾਰ ਨਾਲ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕਿੰਨੇ ਕੁ ਬੰਦਿਆਂ ਦਾ ਤੁਹਾਨੂੰ ਸ਼ੰਕਾ ਲੱਗਿਆ ਕਿ ਕਿੰਨੇ ਕੁ ਬੰਦੇ ਸੀਗੇ?
ਕੈਮਰਾ ਦੇਖਿਆ, ਚਾਰ ਤੋਂ ਪੰਜ ਬੰਦੇ ਤੇ ਸਾਨੂੰ ਲੱਭੇ ਆ ਸਮਾਨ ਖੜਦੇ।
ਚਾਰ ਪੰਜ ਬੰਦੇ ਜਿਹੜੇ ਸਮਾਨ ਲੈ ਕੇ ਜਾ ਰਹੇ ਆ, ਉਹਨਾਂ ਵਿੱਚੋਂ ਕੋਈ ਵੀ ਇੱਕ ਬੰਦਾ ਕਲੀਅਰ ਨਹੀਂ ਹੋ ਸਕਿਆ?
ਕਲੀਅਰ ਧੁੰਦ ਦੇ ਕਰਕੇ ਨਹੀਂ, ਉਹ ਮੂੰਹ ਮਾਂਹ ਬੰਨੇ ਦੇ ਉਹਨਾਂ ਨੇ।
ਔਰ ਕੁਝ ਸ਼ੱਕ ਦੇ ਸੂਈ ਕਿਤੇ ਜਾਂਦੀ ਆ ਕਿਤੇ ਕਿ ਨਹੀਂ?
ਬਾਊ ਜੀ, ਫਿਲਹਾਲ ਤੇ ਆਪਾਂ ਆਪਣੇ ਹਿਸਾਬ ਨਾਲ ਦੇਖਿਆ ਵਾ, ਠੀਕ ਹੈ ਜੀ, ਇੱਕ ਦੋ ਕੈਮਰੇ ਤੇ ਬਾਕੀ ਜਿਹੜੇ ਅੱਗੇ ਹਸਪੀਟਲ ਦੇ ਕੈਮਰੇ ਹੋ ਗਏ। ਹੁਣ ਆਪਾਂ ਜਾ ਕੇ ਮੁਲਾਜ਼ਮਾਂ ਨੂੰ ਕਹਿੰਦੇ ਆ, ਉਹ ਆਪਣੇ ਨਾਲ ਮੁਲਾਜ਼ਮ ਲੈ ਕੇ ਆਉਣਗੇ, ਸਾਰੇ ਅਰਮਾਨ ਨਾਲ ਚੈੱਕ ਕਰਨਗੇ ਤੇ ਬੰਦਿਆਂ ਦਾ ਪਤਾ ਲੱਗ ਜਾਏਗਾ। ਫਿਲਹਾਲ ਤੇ ਚਾਰ ਪੰਜ ਬੰਦੇ ਹੈਗੇ ਆ।
ਕੈਮਰੇ ਹੈਗੇ ਆ, ਬਹੁਤ ਸਾਰੀਆਂ ਜਗ੍ਹਾ ਤੇ ਲੱਗੇ ਹੋਏ।
ਹਾਂਜੀ, ਹਾਂਜੀ, ਹਾਂਜੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਭਾਈ 2-2.5 ਲੱਖ ਦੀਆਂ ਜੈਕਟਾਂ ਗਈਆਂ, ਬਾਕੀ ਜਿਹੜਾ ਅਸੈਸਰੀ ਅਸੂਸਰੀ, ਪੈਂਟਾਂ, ਸਾਰਾ ਸਮਾਨ ਲੈ ਪਾ ਕੇ ਹਜੇ ਐਕੂਰੇਟ ਤੇ ਨਹੀਂ ਆਪਾਂ ਐਸਟੀਮੇਟ ਲਾਇਆ, ਪਰ 3-4 ਲੱਖ ਦਾ।
4 ਲੱਖ ਦਾ ਸਮਾਨ ਚਲਿਆ ਗਿਆ।
ਕੈਸ਼ ਵੀ ਹੈਗਾ ਸੀ।
ਔਰ ਚੋਰ ਕਿਵੇਂ ਬੇਡਰ ਹੈ, ਕਿਵੇਂ ਸ਼ਹਿਰ ਦੇ ਵਿੱਚੋਂ ਦੀ ਪੰਡਾਂ ਪਾਈਆਂ ਲੈ ਕੇ ਜਾ ਰਹੇ ਆ?
ਸ਼ਰੇਆਮ ਲੈ ਕੇ ਗਏ ਆ। ਉਹ ਲਿਫਾਫੇ ਉਹਨਾਂ ਨੇ ਸਿਰ ਤੇ ਚੁੱਕੇ ਦੇ ਆ ਤੇ ਦੋ ਕੈਮਰੇ ਦੇਖੇ ਆ, ਦੋਨਾਂ ਵਿੱਚ ਲੱਭੇ ਆ। ਦੋਨਾਂ ਨੇ ਸਿਰ, ਮਤਲਬ ਚਾਰਾਂ ਪੰਜਾਂ ਬੰਦਿਆਂ ਨੇ ਸਮਾਨ ਚੁੱਕੇ ਦਾ। ਉਹ ਅਸੀਂ ਸੀਸੀਟੀਵੀ ਦੇਖਿਆ ਨਾਲ ਵਾਲੇ ਮੰਦਰ ਦਾ ਤੇ ਇੱਕ ਘਰ ਆ ਲਾਗੇ ਉੱਥੇ, ਤੇ ਉਹ ਲੱਭਿਆ ਸਾਨੂੰ ਰਾਤ ਜਾਂਦੇ।
ਤੇ ਇਹ ਕਿੰਨਾ ਸਮਾਂ ਹੋ ਗਿਆ ਸੀ ਤੁਹਾਨੂੰ ਦੁਕਾਨ ਓਪਨ ਕਰੀ ਨੂੰ?
ਇਹ ਸਾਲ ਹੋ ਗਿਆ ਪੂਰਾ ਇੱਕ ਸਾਲ।
ਇੱਕ ਸਾਲ ਹੋ ਗਿਆ ਸੀ। ਔਰ ਇੱਕ ਸਾਲ ਤੋਂ ਬਾਅਦ ਵਿੱਚ ਹੁਣ ਇਹ ਪਹਿਲਾ ਚਾਂਸ ਹੋਇਆ ਤੁਹਾਡੇ ਇਸ ਏਰੀਏ ਵਿੱਚ ਚੋਰੀ ਹੋਣ ਦਾ, ਜਾਂ ਪਹਿਲਾਂ ਵੀ ਇੱਧਰ ਕਦੀ ਹੋਈ?
ਨਹੀਂ, ਇਹ ਪਿੱਛੇ ਤੇ ਦੋ ਤਿੰਨ ਚਾਂਸ ਹੋਏ ਆ, ਪਰ ਉਹ ਮਤਲਬ ਕਾਮਯਾਬ ਨਹੀਂ ਹੋਏ ਚੋਰੀ ਵਿੱਚ, ਪਰ ਮੇਰੇ ਇੱਥੇ ਹੋ ਗਿਆ। ਮੇਨ ਰੋਡ ਤੇ ਹੀ ਆ।
ਤੁਹਾਡੀ ਦੁਕਾਨ ਤੇ ਕੈਮਰੇ ਹੈਗੇ ਸੀ?
ਨਹੀਂ, ਦੁਕਾਨ ਤੇ ਕੈਮਰੇ ਨਹੀਂ ਹੈਗੇ।
ਅੱਛਾ, ਦੁਕਾਨ ਤੇ ਕੈਮਰੇ ਨਹੀਂ ਸੀ, ਇਹ ਤੁਸੀਂ ਬਾਹਰ ਲੋਕਾਂ ਦੇ ਕੈਮਰੇ ਜਿਹੜੇ ਉਹ ਵੇਖੇ।
ਨਾਲ ਮੰਦਰ ਆ ਮਾਰਕੀਟ ਦੇ, ਉੱਥੇ ਮੰਦਰ ਦੇ ਕੈਮਰੇ ਚੈੱਕ ਕੀਤੇ ਤੇ ਲਾਗੇ ਘਰ ਆ, ਘਰ ਦਾ ਕੈਮਰਾ ਚੈੱਕ ਕੀਤਾ।
ਔਰ ਦੱਸ ਦਈਏ ਤਸਵੀਰਾਂ ਕਿ ਕਿਤੇ ਨਾ ਕਿਤੇ ਜਾ ਕੇ ਕੈਮਰਿਆਂ ਦੀ ਘਾਟ ਕਾਰਨ ਇਹ ਪ੍ਰੋਬਲਮ ਆ ਜਾਂਦੀ ਆ ਔਰ ਕੈਮਰੇ ਜਿਹੜੇ ਆ ਬਹੁਤ ਜ਼ਰੂਰੀ ਆ। 10-15 ਹਜ਼ਾਰ ਵਿੱਚ ਕੈਮਰੇ ਅਕਸਰ ਹੀ ਲੱਗ ਜਾਂਦੇ ਆ ਔਰ ਹਰ ਦੁਕਾਨਦਾਰ ਨੂੰ ਅਸੀਂ ਸਲਾਹ ਦੇਵਾਂਗੇ ਕਿ ਕੈਮਰੇ ਜਿਹੜੇ ਆ ਉਹ ਜ਼ਰੂਰ ਲਗਵਾਓ। ਕਿਤੇ ਨਾ ਕਿਤੇ ਜਾ ਕੇ ਤੁਹਾਡੇ ਜੋ ਵਿਊ ਹੈ ਉਹ ਬਿਲਕੁਲ ਸਾਹਮਣੇ ਆ ਸਕਦਾ ਹੈ, ਕਿਉਂਕਿ ਤੁਹਾਡੇ ਫੋਨ ਦੇ ਨਾਲ ਅਟੈਚ ਹੁੰਦੇ ਆ, ਆਨਲਾਈਨ ਚੱਲਦੇ ਆ, ਤਾਂ ਰਿਕਾਰਡਿੰਗ ਤੁਹਾਡੇ ਫੋਨ 'ਚ ਰਹਿੰਦੀ ਆ। ਜੇ ਕੋਈ ਚੋਰ ਬੰਦ ਵੀ ਕਰ ਦਿੰਦਾ ਕੈਮਰਿਆਂ ਨੂੰ ਤਾਂ ਰਿਕਾਰਡਿੰਗ ਤੁਹਾਡੇ ਫੋਨ ਦੇ ਵਿੱਚ ਰਹੇਗੀ, ਉੱਥੋਂ ਤੱਕ ਤੁਸੀਂ ਵੇਖ ਸਕਦੇ ਹੋ ਕੌਣ ਆਇਆ, ਕਿਵੇਂ ਆਇਆ। ਔਰ ਫਿਲਹਾਲ ਦੱਸ ਦਈਏ ਕਿ ਇਹ ਤਸਵੀਰਾਂ ਦੀਨਾਨਗਰ ਦੀਆਂ, ਸੁਮਿਤਰਾ ਦੇਵੀ ਸਕੂਲ ਦੇ ਕੋਲ ਬਿਲਕੁਲ ਬੈਕ ਸਾਈਡ ਦੇ ਉੱਤੇ, ਔਰ ਪੁਲਿਸ ਵੱਲੋਂ ਤਾਂ ਇੱਥੇ ਆ ਕੇ ਮੌਕਾ ਵੇਖਿਆ ਗਿਆ। ਬਹੁਤ ਸਾਰੇ ਵਿਊ ਜਿਹੜੇ ਆ ਉਹ ਵੇਖ ਕੇ ਕਿਊ ਬਣਾਏ ਗਏ ਆ ਕਿ ਕਿਵੇਂ ਮੌਕਾ ਇਹ ਕੀਤਾ ਗਿਆ, ਔਰ ਫਿਰ ਵੀ ਅਜੇ ਤੱਕ ਕੋਈ ਵੀ ਜਿਹੜਾ ਵਾ ਉਹ ਸਾਫ਼ ਵਿਊ ਨਹੀਂ ਆਇਆ ਕਿ ਚੋਰ ਕਿਹੜੇ ਸੀ, ਕਿਹੜੇ ਨਹੀਂ। ਔਰ ਬੇਨਤੀ ਕਰਦੇ ਆ ਪੁਲਿਸ ਪ੍ਰਸ਼ਾਸਨ ਨੂੰ ਕਿ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕੀਤਾ ਜਾਵੇ, ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਤਾਂ ਜੋ ਇਹਨਾਂ ਦਾ ਮਾਲੀਆ ਜੋ ਨੁਕਸਾਨ ਹੋਇਆ ਉਸ ਦਾ ਬਚਾਅ ਹੋ ਸਕੇ, ਕੁਝ ਸਮਾਨ ਇਹਨਾਂ ਦਾ ਵਾਪਸ ਮਿਲ ਸਕੇ। ਔਰ ਇਹ ਲਗਭਗ 3-4 ਲੱਖ ਦਾ ਨੁਕਸਾਨ ਹੋ ਜਾਣਾ, ਕਿਤੇ ਨਾ ਕਿਤੇ ਘਬਰਾਹਟ ਮਹਿਸੂਸ ਹੁੰਦੀ ਆ। ਔਰ ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ? ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪੁਲਿਸ ਜਿਹੜੀ ਆ ਉਹ ਇਸ ਨੂੰ ਪੂਰਾ ਬਰੀਕੀ ਨਾਲ ਜਾਂਚ ਕਰ ਸਕੇ ਔਰ ਚੋਰਾਂ ਤੱਕ ਵੀ ਇਹ ਵੀਡੀਓ ਆਮ ਲੋਕਾਂ ਦੇ ਤੱਕ ਵੀ ਸਾਰਿਆਂ ਤੱਕ ਪਹੁੰਚ ਸਕੇ ਕਿ ਚੋਰਾਂ ਦਾ ਚਿਹਰਾ ਵੀ ਨਕਾਬ ਹੋ ਸਕੇ। ਔਰ ਲੋਕਾਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।